ਆਹ ਬਾਈ ਕਿਹੜੇ ਕਬੂਤਰਾਂ ਚੋਂ ਆ ਜੀ?
ਇਹ ਬਾਈ ਰਾਜਨ ਵਾਲਾ ਜਿਹੜੇ ਬੱਚੇ ਦਾ ਆਪਾਂ ਨੇ ਜ਼ਿਕਰ ਕਰਿਆ ਵੀਡੀਓ 'ਚ।
ਠੀਕ ਹੈ ਜੀ।
ਉਹ ਬੱਚਾ ਜਿਹੜਾ ਉਹਦੇ ਘਰੋਂ ਆਇਆ ਹੋਇਆ ਰਾਜਨ ਦੇ।
ਵੱਡਾ ਕਬੂਤਰ ਜਿਹੜਾ ਸਾਹਣ, ਜਿਹਨੂੰ ਆਪਾਂ ਸਾਹਣ ਕਹਿੰਦੇ ਆ, ਉਹ ਕਬੂਤਰ ਆ ਜੀ ਇਹ।
ਰਾਜਨ ਵੱਡਾ ਕਬੂਤਰ ਰਾਜਨ ਦੇ ਘਰ ਵਾਲੀ ਨੇ ਸਾਣ। ਹਾਂ ਹਾਂ,
ਕਿੰਨੀ ਉਮਰ ਹੋਊ ਬਾਈ ਕਬੂਤਰ ਦੀ ਇਹਦੀ?
ਇਹਦੀ ਹੋਊਗੀ, ਇਹ 2003 ਦਾ ਆਇਆ ਹੋਇਆ।
ਠੀਕ ਹੈ, ਇਹ ਰਾਜਨ ਦੇ ਘਰੋਂ ਸਾਵਾਂ ਆਇਆ ਵਾ ਜੀ।
17 18 ਸਾਲ ਦਾ ਸੀਗਾ।
ਹਾਂ, ਸਾਵਾਂ ਰਾਜਨ ਦੇ ਘਰੋਂ।
ਚੱਲ ਇਹ ਕਬੂਤਰ ਕਰਕੇ ਬਈ ਤੂੰ ਯਾਦ ਕਰ ਲੈਂਦਾ ਉਹਨਾਂ ਨੂੰ, ਨਾਲੇ ਉਹਦੇ ਘਰ ਵਾਲੀ ਨੂੰ, ਨਾਲੇ ਉਹਨੂੰ, ਹਨਾ?
ਹਾਂ, ਕਬੂਤਰ ਪ੍ਰਤੀ ਰਾਜਨ ਅੱਜ ਵੀ ਇਹ ਕਬੂਤਰ ਪ੍ਰਤੀ ਚਾਹੁੰਦਾ, ਇਹਦੀ ਲਾਤ ਬਹੁਤ ਆ।
ਘਰ ਵਾਲੀ ਨੇ ਬਾਕੀ
ਘਰ ਵਾਲੀ ਨੇ ਗਿਫਟ ਦਿੱਤਾ ਸੀ ਇਹਨੂੰ।
ਹਾਂ ਹਾਂ ਹਾਂ।
ਹਾਂ ਵਧੀਆ ਗੱਲ ਆ।
ਨਾਲੇ ਕੱਢ ਲਾ, ਕੱਢ ਲਾ।
ਹੋਰ ਫੜੀ ਬਾਈ, ਦੋ ਫੜ ਲਈ, ਦੋ ਦੋ ਫੜੀ ਚੱਲ।
ਬੜਾ ਭੈਣਾ ਮਾਰਦਾ ਜੱਸੇ।
ਜਾਂ ਹੋਰ ਨਾ ਨਿਕਲ ਜੇ ਕੋਈ ਇਧਰੋਂ, ਜਾਲੀ ਦੀ ਖਿਆਲ ਰੱਖਿਓ।
ਹੋਰ ਫੜ ਲਈ, ਉਹ ਡੱਬਾ ਹੀ ਫੜ ਲੈ।
ਮੰਡੀ ਆ ਕਿਹੜਾ ਫੋੜ ਵਾਲਾ?
ਲੌਂਗੀ ਪਿੰਡ ਵਾਲਾ।
ਇਹ ਕਿੱਥੇ ਜਿੱਤਿਆ ਸੀ ਬਾਈ ਫੋੜ ਇਹ?
ਇਹ ਲੌਂਗੀ ਪਿੰਡ ਬਾਈ, ਲੌਂਗੀ ਪਿੰਡ ਜਿਹੜਾ ਫੋੜ ਜਿੱਤਿਆ ਸੀਗਾ।
ਲੌਂਗੀ ਪਿੰਡ ਫੋੜ ਜਿੱਤਿਆ ਜੀ। ਇਹ ਕਿਹੜੇ ਕਬੂਤਰਾਂ ਚੋਂ ਬਾਈ ਇਹ?
ਇਹ ਸਿੰਘੂ ਵਾਲਾ ਤੇ ਰਾਜਨ ਵਾਲਾ ਦਾ।
ਠੀਕ ਹੈ, ਜਾਣੀ ਕਿ ਰਾਜ ਨਾਲਾਂ ਦੀ ਮਿਸ ਪਈ ਵੀ ਇਹਨਾਂ 'ਚ।
ਹਾਂ ਹਾਂ, ਨਹੀਂ ਇਹ ਸਿੰਘੂ ਵਾਲਾ ਤੇ ਕਬੂਤਰੀ ਲੱਗੀ ਆ ਬੱਗੇ ਦੇ ਘਰੋਂ, ਕਲੇਰੀ ਵਾਲਿਆਂ ਚੋਂ, ਬੱਗੇ ਮੋੜ ਦੇ ਘਰੋਂ, ਉਹਨਾਂ ਦਾ ਇਹ।
ਹੂੰ ਹੂੰ। ਬੱਗੇ ਮੋੜ ਦੇ ਘਰੋਂ ਜੀ। ਠੀਕ ਹੈ, ਠੀਕ ਹੈ ਬਾਈ।
ਹਾਂ ਹਾਂ, ਜਿਹੜਾ ਐਤਕੀ ਧਮੋਟ ਉੱਡਿਆ ਉਹ ਇਹਦਾ ਭਰਾ ਹੈ।
ਚੁੰਝ ਵੀ ਦੇਖੋ ਵੀਰੇ, ਬਹੁਤ ਸੋਹਣੀ ਆ ਕਬੂਤਰ ਦੀ। ਠੀਕ ਹੈ। ਧਮੋਟ ਵਾਲਾ ਵੀ ਇਹਦਾ ਭਰਾ ਜਿਹੜਾ ਮੋਟਰਸਾਈਕਲ ਜਿੱਤਿਆ, ਇਹ ਫੋੜ ਜਿੱਤਿਆ ਸੀਗਾ।
ਹਾਂ ਹਾਂ ਹਾਂ, ਇਹ ਫੋੜ ਜਿੱਤਿਆ।
ਠੀਕ ਹੈ ਬਾਈ, ਪੈਰ ਵੀ ਦੇਖ ਲਓ ਜੀ। ਮੌਜਾਂ ਬਾਈ ਹਨਾ ਇਹ ਪਜਾਮੀ ਮੌਜ ਆ।
ਹਾਂ ਹਾਂ, ਪਜਾਮੇ ਮੋਜ ਅੰਦਰਲੇ ਪਾਸੇ, ਅੰਦਰਲੇ ਪਾਸੇ ਹੀ ਹੈ ਇਕੱਲੇ।
ਲੈ
ਡੋਕ ਵਾਲੀ।
ਆਹ ਡੱਬਾ ਵਾਲੀ ਬਾਈ, ਇਹ ਕੁਦਰਤੀ ਆ ਨਾ ਡੱਬਾ?
ਨਹੀਂ,
ਨਹੀਂ ਨਹੀਂ,
ਕਲਪ ਲਈ
ਲਾਈ ਕਲਪ ਲਾਈ ਹੋਈ ਹੈ।
ਕਲਫ ਲਈ ਵੀ ਇਹ ਲੱਗਦੇ ਤਾਂ ਬਾਲ ਆਈਆਂ ਜਿਵੇਂ ਬੱਬਲ ਨਾਲ।
ਇਹ ਵੀ ਉਹ ਕਬੂਤਰ ਦੀ ਸਗੀ ਭੈਣ ਹੈ,
ਇੱਕ ਪਿੰਜਰਾ
ਡੋਕ ਵਾਲੀ ਆ।
ਡੋਕ ਜਿਹੜੀ ਉੱਡੀ ਦੀ ਐਤਕੀ
ਜਾਂ ਉੱਤੇ ਛੱਡ ਲਾ।
ਇਹ ਕਿਹੜੇ ਕਬੂਤਰਾਂ ਚੋਂ ਬਾਈ ਕਬੂਤਰੀ?
5200 ਮੁੱਢ ਵਾਲੀ। ਇਹ ਵੀ ਉਹੀ ਸਕੇ ਭੈਣ ਭਾਈ ਨੇ, ਸਿੰਘੂ ਵਾਲੇ ਤੇ ਰਾਜਨ ਹਾਂ, ਬੱਗੇ ਵਾਲਿਆਂ ਦੀ।
ਠੀਕ ਹੈ, ਟਰੈਕਟਰ ਵਾਲੇ ਦੀ ਵੀ ਹੈ। ਠੀਕ ਆ, ਠੀਕ ਆ, ਮੌਜ ਵੀ ਇਹਦੇ ਉਹੀ ਆ ਬੱਗੇ ਮੋੜ ਦੀ ਜਿਹੜੇ ਕਬੂਤਰਾਂ ਦੇ ਆ।
ਹਾਂ ਹਾਂ,
ਉਹਨੂੰ ਫੜ ਲਾ ਵੱਡਾ।
ਕੱਦ ਲੋਟ ਹੀ ਆ ਹਨਾ ਬਾਈ ਕਬੂਤਰੀ ਦਾ ਇਹਦਾ।
ਸਾਰੇ ਕੱਦ ਇਹਨਾਂ ਦੇ ਛੋਟੇ ਆ।
ਹੂੰ।
ਇਹਨਾਂ ਵਿੱਚ ਰਾਜਨ ਵਾਲੀ ਮਿਸ ਆ ਕੇ ਉਹਦੇ ਕਰਕੇ ਛੋਟੇ ਹੋ ਜਾਂਦੇ।
ਠੀਕ ਹੈ, ਠੀਕ ਹੈ,
ਸਿੰਘੂ ਵਾਲਿਆਂ ਦੇ ਜਿਹੜੇ ਪਿੱਛੋਂ ਰਾਜਨ ਵਾਲੀ ਮਿਸ ਪਈ ਹੈ।
ਠੀਕ ਹੈ। ਇਹ ਵਿੱਚ ਸ਼ਾਹ ਅੱਖੇ ਵੀ ਖੱਟੀਆਂ ਦੇ ਵੀ ਕੱਢੀ ਜਾਂਦੇ ਬਾਈ।
ਹਾਂ, ਕਈ ਖੱਟੀਆਂ ਦਾ ਉਹਦੇ ਟੱਕ ਦੀ ਆ ਵੱਡੇ ਕਬੂਤਰ ਦੇ, ਸਿੰਘੂ ਵਾਲੇ ਦੇ, ਉਹਦੇ ਕਰਕੇ ਖੱਟੀਆਂ ਦੇ ਵੀ ਆ ਜਾਂਦੇ ਸ਼ਾਹ ਕੇ।
ਵੱਡੇ ਕਬੂਤਰ ਦੇ। ਠੀਕ ਹੈ, ਠੀਕ ਆ।
ਉਹ ਚ ਹੈਗੀ ਬਾਈ
ਇਹਦੀਆਂ ਅੱਖਾਂ ਬਾਈ ਜਮਾ ਸ਼ਾਹ ਕਾਲੀਆਂ ਨਹੀਂ ਹੈਗੀਆਂ, ਚਿੱਟੀ ਭੌਂਕ ਮਾਰਦੀ ਆ ਦੋਸਤੋ, ਦੇਖ
ਇਹ ਗੁੱਜਰਾਂ ਵਾਲਾ।
ਮੀਰਾ ਵਾਲੀ
ਸਕਦੇ ਹੋ ਤੁਸੀਂ।
ਹਾਂ ਹਾਂ, ਬਿੱਲੀ ਜੀ ਹੈ, ਬਿੱਲੀ।
ਗੁੱਜਰਾਂ ਵਾਲੀ।
ਹੂੰ।
ਇਹ ਗੁੱਜਰਾਂ ਵਾਲੀ ਹੈ।
ਗੁੱਜਰਾਂ ਵਾਲੀ ਕਬੂਤਰ ਡੱਕਿਆਂ ਵਾਲੀ ਆ ਵੀਰੇ ਇਹ।
ਹਾਂ ਹਾਂ, ਇਹ ਗੁੱਜਰਾਂ ਵਾਲੀ ਡੱਕਿਆਂ ਦੀ।
ਸਾਰੇ ਮੋਜੇ ਆ ਬਾਈ ਹਨਾ।
ਐਤਕੀ ਡੱਕੇ ਕੱਢੇ, ਪਹਿਲਾਂ ਨਾਗ ਪੈਰੇ ਹੁੰਦੇ, ਪਤਾ ਨਹੀਂ ਕੀ ਗੱਲ ਹੈ।
ਠੀਕ ਆ।
ਹਾਂ, ਧਮੋਟ ਵਾਲਾ ਜਿਹੜਾ ਉੱਡਿਆ ਉਹ ਨਾਗ ਪੈਰਾ, ਹੀਰੇ ਵਾਲਾ ਨਾਗ ਪੈਰਾ।
ਆ ਵੀ ਕਬੂਤਰ ਦੀ ਹੈਗੀ।
ਵਿੰਗੀਆਂ ਹੱਡੀਆਂ ਦੇ ਆ ਬਾਈ।
ਹੈਗੀ ਵਿੱਚ ਇਹਨਾਂ ਦੇ ਬਾਈ, ਮੀਰਾ ਵਾਲਿਆਂ ਦੀ ਹੈਗੀ ਮਿਸ ਮਾੜੀ ਮੋਟੀ ਵਿੱਚ।
ਪੂਰੀ ਹੈ, ਰੁਪਈਏ ਦਾ ਰੁਪਈਏ ਹੀ ਹੈ। ਤੈਨੂੰ ਸਿੰਘ ਵਾਲਾ ਕਬੂਤਰ ਜਸਵੀਰ ਦੇ ਘਰੋਂ ਜਿਹੜਾ ਆਇਆ,
ਇਹ ਤਾਮਕੋਟ ਵਾਲਾ।
ਹਾਂ,
ਇਹ ਉਹਨਾਂ ਚੋਂ। ਇਹ ਤਾਮਕੋਟ ਉੱਡਿਆ ਸੀ ਜਿਹੜਾ ਚੀਨੇ ਦੇ ਪਿੰਡ ਫਰਿੱਜ ਜਿੱਤਿਆ ਸੀ ਜਿਹੜਾ
ਠੀਕ ਹੈ, ਠੀਕ ਹੈ ਬਾਈ।
ਤੇ ਗੁੱਠਾ ਲੱਗਦਾ ਹੈਗਾ ਗੱਗੇ ਸਿਰ 'ਚ ਐ
ਆਹ ਸਾਲ ਤੋਂ ਪਿਛਲੇ।
ਹੂੰ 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 ਹੂੰ।
ਨਿਸ਼ਾਨ ਧਰ ਕੇ ਦੇਖ। ਹੁਣ।
ਦੇਖੇ ਕਰਕੇ ਤਾਂ ਮੈਂ ਇਹ
ਇਹਦੀ ਮੌਜ ਹੈਗੀ ਆ ਬਾਈ।
ਹਾਂ ਹਾਂ, ਮੋਜ ਤਾਂ ਮਾੜੀ ਮੋਟੀ ਇਹ ਆਉਂਦੀ ਹੈ ਇਹਨਾਂ ਨੂੰ।
ਕੱਢਣਗੇ।
ਬਸ ਬਾਈ ਆਪਣੇ ਕੋਲ ਤਾਂ
ਕਾਲੇ ਕੱਢਦੇ ਆ ਬਾਈ ਜੁੱਟ, ਇਹ
ਹੈਂ,
ਜਾਣੀ ਕਿ ਇੱਕ ਦੋ ਨਸਲਾਂ ਹੀ ਚੱਲੀਆਂ ਆਉਂਦੀਆਂ ਨੇ,
ਕਾਲੇ ਜੁੱਟ ਕੱਢਦੇ ਨੇ ਸ਼ਾਹ ਕੇ ਕੱਢਦੇ ਨਾ।
ਕਾਲੀ ਚੀਨੀ ਕੱਢਦਾ, ਚੀਨੀ। ਹਾਂ ਹਾਂ ਹਾਂ,
ਇੱਕ ਦੋ ਨਸਲਾਂ ਹੀ ਨੇ ਜਿਹੜੀਆਂ ਬਾਈ ਉਹੀ ਚੱਲੀਆਂ ਆਉਂਦੀਆਂ ਹਨਾ।
ਇਹ ਜਿਉਣੇ ਮੋੜ।
ਇਹ ਜਿਉਣੇ ਮੋੜ ਵਾਲਾ ਕਬੂਤਰ ਹੈ, ਇਹਦਾ ਉੱਡਿਆ ਸੀ ਕਿਲਾ ਰਾਏਪੁਰ।
ਠੀਕ ਹੈ ਜੀ।
ਇਹਦੇ ਕਬੂਤਰ ਤਾਂ ਆਈ ਸਾਲ ਹੀ ਉੱਡਦੇ ਆ। ਜਿਹੜੀ ਐਤਕੀ ਇਹਨਾਂ,
ਇਹ ਵੀ ਮੌਜਾਂ ਦੋਸਤੋ, ਇਹ ਵੀ ਘੱਟ ਥੋੜ੍ਹੀ ਜਿਹੀ ਹੈਗੀ ਆ ਮੌਜ।
ਹਾਂ, ਇਹ ਸਿੰਘੂ ਵਾਲੇ ਦਾ ਵੱਡੇ ਦਾ ਸਿੱਧਾ ਹੈ।
ਠੀਕ ਹੈ ਜੀ।
ਇਹ ਜਿਉਣੇ ਮੋੜ ਉੱਡਿਆ, ਇਹਦੇ ਜਿਹੜਾ ਕਿਲਾ ਰਾਏਪੁਰ ਉੱਡਿਆ ਉਹ ਇਹਦਾ ਪੁੱਤ ਸੀਗਾ। ਜਿਹੜੀ ਐਤਕੀ ਇੱਥੇ ਉੱਡ ਕੇ ਮਰ ਗਈ ਲੋਹਾ ਖੇੜੇ, ਇਹਦੀ ਧੀ ਸੀ।
ਹਾਂ ਬਾਈ।
ਜਿਹੜੀ ਉੱਥੇ ਜਿੱਤੀ ਆ,
ਠੀਕ ਹੈ ਜੀ।
ਪੂਲੇ।
ਪੂਲੇ ਜਿੱਤੀ ਆ, ਉਹ ਇਹਦੀ ਧੀ ਤੀ। ਜਿਹੜੀ ਸੁੱਖਣ ਵਾਲੇ ਉੱਡੀ ਹੈ, ਉਹ ਇਹਦੀ ਧੀ ਸੀ।
ਠੀਕ ਹੈ ਜੀ।
ਇਹ ਕੋਰ ਵਾਲਿਆ।
ਇਹ ਕਪੂਰ ਵਾਲੇ ਉੱਡਿਆ ਸੀਗਾ, ਬਹੁਤ ਚੰਗਾ। ਇਹ ਵੀ ਉਹਦਾ ਭਰਾ ਹੈ ਫੋੜ ਵਾਲੇ ਦਾ। ਬਾਕੀ ਬੰਟੀ ਤੂੰ ਕਰਾ ਡੈਕਰੂ, ਤੈਨੂੰ ਜ਼ਿਆਦਾ ਪਤਾ।
ਬਸ ਕੋਈ ਨਾ ਜੀ, ਬਸ ਠੀਕ ਆ।
ਨਾ ਨਾ, ਬੰਟੀ ਹੈਗਾ, ਕੋਈ ਗੱਲ ਨਹੀਂ ਇਹਨੂੰ।
ਬਸ ਦੱਸੀ ਚਲੋ।
ਬਸ ਦਿਖਾ ਦੇ ਜੀ ਕਬੂਤਰ ਦਾ ਆਪਾਂ।
ਹਾਂ,
ਤੇ ਇੱਕ ਆਪਣੀ ਗੇਮ ਆ ਜੀ ਜਿਹੜੀ ਤੁਸੀਂ ਲਾਉਂਦੇ ਵਿੱਚ ਆਲੂ ਬੁਖਾਰੇ ਵਾਲੀ ਗੇਮ ਆ ਜਿਹੜੀ ਉਹ ਚੱਲੀ ਜਾਂਦੀ ਆ, ਉਹ ਆਪਣੇ ਜਿਹੜੇ ਨਵੇਂ ਮੁੰਡੇ ਆ ਉਹਨਾਂ ਨੂੰ ਦੱਸੋਗੇ ਵੀ ਆਲੂ ਬੁਖਾਰੇ ਵਾਲੀ ਗੇਮ ਕੀ ਹੈ ਜੀ ਉਹ?
ਇਹਨਾਂ ਮੈਂ ਤੈਨੂੰ ਦੱਸਦਾ ਯਾਰ, ਜਿਹੜੇ ਹੁਣ ਡਾਉਂਦੇ ਕਬੂਤਰ, ਹਰੇਕ ਕੋਲੇ ਆਲੂ ਬੁਖਾਰਾ, ਆਲੂ ਬੁਖਾਰੇ ਤੋਂ ਬਿਨਾਂ ਕੁਛ ਨਹੀਂ।
ਹਾਂਜੀ। ਹਾਂਜੀ।
ਇਹਨਾਂ ਇਹ ਉਹਨਾਂ ਗੱਲ ਸੁਣ, 1 1.5 ਬਦਾਮ ਦਿੰਦੇ ਨੇ ਤੇ 10 ਤੇ 12 ਦੇ ਵਿੱਚ ਆਲੂ ਬੁਖਾਰਾ ਲਾਉਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਐਦੂ ਗਾਹਾਂ ਇਹਨਾਂ ਕੋਲੇ ਕੱਖ ਨਹੀਂ ਹੈਗਾ, ਕੋਈ ਜਮਾ ਕਾਸੇ ਦੀ ਲੋੜ ਨਹੀਂ ਯਾਰ।
ਠੀਕ ਹੈ ਜੀ।
ਹਾਂ, ਐਦੂ ਗਾਹਾਂ ਇਹਨਾਂ ਕੋਲੇ ਜਮਾ ਭੋਰਾ ਨਹੀਂ, ਕਿਤੇ ਮਰਜ਼ੀ ਕਿਹਦੇ ਕੋਲੇ ਮਰਜ਼ੀ ਵਗ ਜਾਓ।
ਕੱਲੇ ਆਲੂ ਬੁਖਾਰੇ ਨਾਲ ਕਬੂਤਰ ਆ ਜਿਹੜਾ ਆਪਾਂ ਕਹਿੰਦੇ ਨੇ ਉੱਡ ਸਕਦਾ ਜੀ ਜਾਂ
ਆਲੂ ਬੁਖਾਰੇ।
ਉੱਡ ਸਕਦਾ ਆਲੂ ਬੁਖਾਰੇ ਨਾਲ ਰਿਹਾਇਸ਼ ਬਣਦੀ ਆ, ਉਹ ਬਦਾਮਾਂ ਦੀ ਗਾਹਾਂ ਬਾਅਦ ਘਾਟ ਕਰ ਦਿੰਦਾ ਆਲੂ ਬੁਖਾਰਾ ਜਿਹੜਾ, ਉਹ ਬਦਾਮਾਂ ਦੀ ਬਾਅਦ ਘਾਟ ਕਰ ਦਿੰਦਾ।
ਨਹੀਂ? ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਹੁਣ ਆਪਾਂ ਨੇ ਕਹਿਤਾ ਵੀ 1 1.5 ਬਦਾਮ ਤੇ ਛੱਡਤਾ, ਉਹ ਇੱਕ ਚੋਂ ਇੱਕ ਨਲਕੀ ਦਿੰਦੇ ਨੇ ਇਹ।
ਹਾਂਜੀ। ਠੀਕ ਹੈ ਜੀ।
ਉਹ ਘੱਟੋ ਘੱਟ 5-6 ਬਦਾਮਾਂ ਦੀ ਖੁਰਾਕ ਹੋ ਜਾਂਦੀ, ਉਹ
ਠੀਕ, ਆਲੂ ਬੁਖਾਰਾ ਜਿਹੜਾ ਬਦਾਮ ਦੀ ਘਾਟ ਪੂਰੀ ਕਰ ਦਿੰਦਾ।
ਬਦਾਮਾਂ ਦੀ ਘਾਟ ਪੂਰੀ
ਭੁੱਖ
ਠੀਕ ਹੈ,
ਕਰਦਾ।
ਨਹੀਂ ਲੱਗਣ ਦਿੰਦਾ।
ਭੁੱਖ ਨਹੀਂ ਲੱਗਣ ਦਿੰਦਾ ਜੀ, ਜਾਣੀ ਕਿ ਦੁਪਹਿਰੇ ਜਦੋਂ 12 ਤੋਂ 1 ਦੇ ਵਿਚਾਲੇ।
ਹਾਂ, ਭੁੱਖ ਨਹੀਂ ਲੱਗਣ ਦਿੰਦਾ। ਹਾਂ, ਬਾਹਰ 10 ਤੋਂ ਇਹ 12 ਤੱਕ
ਆਲੂ ਬੁਖਾਰਾ ਤੇ ਰਸੌਂਤ ਹੀ ਲਾਉਂਦੇ ਨੇ।
ਹਾਂਜੀ।
ਆਲੂ ਬੁਖਾਰਾ ਲਾਉਂਦੇ ਆ, ਹੋਰ ਕੱਖ ਨਹੀਂ ਹੈਗਾ।
ਠੀਕ ਹੈ ਜੀ।
1 ਤੋਂ 1.5 ਦੇ ਵਿੱਚ ਬਦਾਮ ਦਿੰਦੇ ਨੇ ਇਹ।
ਠੀਕ ਹੈ ਜੀ।
ਹਾਂ, ਵੱਧ ਤੋਂ ਵੱਧ 2 ਆਲੂ ਬੁਖਾਰੇ ਦੀ ਬਾਅਦ ਘਾਟ ਪਤਾ ਕਿੱਥੇ ਕਰਦੇ ਆ ਇਹ?
ਹਾਂਜੀ।
ਜੇ 11 ਵਜੇ ਲਾਉਣਾ ਤਾਂ ਜੇ ਬਾਜੀ 5-6 ਵਜੇ ਨਿਬੜਦੀ ਹੈ ਤਾਂ ਇਹ 11 ਵਜੇ ਹੈ। ਜੇ ਬਾਜੀ ਮਾੜਾ ਠੰਡਾ ਦਿਨ ਤਾਂ 12 ਵਜੇ ਲਾਉਂਦੇ ਆ।
ਠੀਕ ਹੈ, ਜੇ ਮੰਨ ਲਓ ਵੀ 3-4 ਵਜੇ।
ਜੇ ਉਦੋਂ ਜ਼ਿਆਦਾ ਗਰਮੀ ਹੈ ਤਾਂ ਪਹਿਲਾਂ 10 ਵਜੇ ਲਾਉਂਦੇ ਆ।
ਠੀਕ ਹੈ ਜੀ।
ਹਾਂ,
ਜੇ ਬਾਹਲੀ ਲੋ ਆ ਬਾਈ ਰਸੌਂਤ ਵੀ ਲਾ ਦਿੰਦੇ ਰਾਤ ਨੂੰ।
ਤੇ ਹਾਂ, ਜੇ ਲੋ ਪੈਂਦੀ ਹੈ
ਹਾਂ ਹਾਂ,
ਤੇ ਨਹੀਂ ਬਾਈ ਵੀ ਪਾਣੀ ਲਾਈ ਜਾਣਾ ਸਾਰਾ ਦਿਨ, ਜਾਣੀ ਕਿ 3-3 ਘੰਟੇ ਬਾਅਦ।
ਤੇ ਸੌਂਤ ਵੀ ਲਾ ਬਾ ਪਾਣੀ। ਹਾਂ, ਪਾਣੀ ਪੂਰਾ ਕਰਦੇ ਨੇ, ਪਾਣੀ ਇਹ ਹੱਥਾਂ ਤੇ ਮੁੱਕਣ ਨਹੀਂ ਦਿੰਦੇ ਕਬੂਤਰ ਦਾ।
ਬਸ 3-3 ਘੰਟੇ ਬਾਅਦ ਪਾਣੀ ਲਾਉਣਾ ਬਾਈ ਨੇ ਦੱਸਤਾ।
ਹਾਂ ਹਾਂ, ਵੀ
ਤੇ ਬਾਈ ਤੁਸੀਂ ਕਿਤੇ ਲਾਇਆ ਆਲੂ ਬੁਖਾਰਾ?
ਆਲੂ ਬੁਖਾਰਾ ਮੈਂ ਲਾਇਆ ਬਹੁਤ ਵਾਰੀ, ਬਹੁਤ ਬਾਜੀ ਹਰਿਆ ਮੈਂ ਆਲੂ ਬੁਖਾਰਾ ਬਣਾ ਹੋਇਆ, ਐਤਕੀ ਇੱਕ ਨੂੰ ਨਹੀਂ ਲਾਈ।
ਠੀਕ ਹੈ ਜੀ, ਲਾਉਣੇ ਹੋ ਤੁਸੀਂ ਆਲੂ ਬੁਖਾਰਾ, ਹੁਣ ਨਹੀਂ ਲਾਉਂਦੇ? ਤਾਂ ਦੋਸਤੋ ਆਹ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਘੱਟ ਆਪਾਂ ਜਿੰਨੇ ਬੰਦੇ ਦੀ ਇੰਟਰਵਿਊ ਕਰੀ ਆ ਸਾਰੇ ਬੰਦੇ ਨੇ ਇਹ ਕਿਹਾ ਆਲੂ ਬੁਖਾਰਾ ਨਹੀਂ ਲੱਗਦਾ ਹੈਗਾ।
ਹਾਂ, ਆਪਾਂ
ਸੋ ਦੋਸਤੋ ਸਾਰਿਆਂ ਨੂੰ ਕਹਿਣਾ ਜੇ ਲਾਉਣਾ ਵੀ ਆ ਤਾਂ ਢੰਗ ਸਿਰ, ਜੇ ਨਹੀਂ ਖੇਡ ਹੈਗੀ ਤਾਂ ਬਾਈ ਜੀ ਨੇ ਤੁਹਾਨੂੰ ਦੱਸਤਾ ਆਲੂ ਬੁਖਾਰਾ ਲਾ ਸਕਦੇ ਹੋ, ਪਰ ਆਲੂ ਬੁਖਾਰੇ ਵਾਲੀ ਗੇਮ ਨਾ ਕਰੋ ਕਿਉਂਕਿ ਹਾਰਾਂ ਪੱਲੇ ਪਈਆਂ।
ਹਾਂ,
ਬਾਈ ਜੀ ਦੱਸ ਚੁੱਕਿਆ, 28 ਬਾਜ਼ੀਆਂ ਹਾਰ ਚੁੱਕਿਆ।
ਨਹੀਂ, ਆਲੂ ਬੁਖਾਰੇ ਉੱਡ ਜਾਂਦੇ ਆ, ਕੋਈ ਇਹ ਨਹੀਂ ਵੀ ਬਾਹਲਾ ਚੰਗਾ ਉੱਡ ਜਾਂਦੇ ਆ।
ਕੋਈ ਕਬੂਤਰ ਜਿਹੜਾ ਬਾਹਲਾ ਚੰਗਾ ਹੋਵੇ ਬਾਈ ਉਹ ਉੱਡ ਜਾਂਦਾ ਹੋਊ, ਨਸਲ ਦਾ ਵੀ ਕਬੂਤਰ ਵੀ ਨਸਲ ਦਾ ਹੋਵੇ ਨਾ।
ਹਾਂ, ਇਹਦੇ 'ਚ ਵੀ ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹਨੂੰ ਸਹੀ ਟਾਈਮ ਤੇ ਸਮਾਂ ਪਰਖ ਲਿਆ, ਆਲੂ ਬੁਖਾਰੇ ਉੱਡਦੇ ਉੱਡਦੇ। ਇਹ ਨਹੀਂ ਮੈਂ ਹਾਰਿਆ, ਮੈਂ ਅੱਧ ਜਿੱਤਿਆ ਵੀ ਜੇ ਅੱਧ ਹਾਰਿਆ, ਅੱਧ ਜਿੱਤਿਆ ਆਲੂ ਬੁਖਾਰੇ ਨਾਲ। ਪਰ ਆਲੂ ਬੁਖਾਰਾ ਜਿਹੜਾ ਲੱਗਣ ਦਾ ਟਾਈਮ ਹੈ 10 ਤੋਂ 12 ਦੇ ਵਿੱਚ ਹੈ। ਕੋਈ 11 ਵਜੇ ਲਾਉਂਦਾ, ਕੋਈ ਕਿਦੋਂ ਲਾਉਂਦਾ।
ਟਾਈਮ ਅਗਲੇ ਦਾ
ਠੀਕ ਹੈ ਜੀ,
ਲਾਉਂਦੇ ਇਹ ਕੁੱਲ ਨੇ, ਕੋਈ ਇੱਕ ਵੀ ਐ ਨਹੀਂ ਕਹਿ ਸਕਦਾ ਵੀ ਯਾਰ ਜਿੰਨੇ ਵੀ ਖਿਡਾਰੀ ਆ ਕੁੱਲ
ਨਹੀਂ ਲਾਉਂਦਾ, ਸਾਰੇ ਲਾਉਂਦੇ ਨੇ।
ਠੀਕ ਹੈ ਜੀ।
ਲਾਉਂਦਾ।
ਕੋਈ ਜਿਹਨੂੰ ਸਹੀ ਤਾਂ ਬੈਠ ਗਿਆ, ਉਹ ਆਪਦਾ ਟਾਈਮ ਬਣਾਈ ਬੈਠਾ ਗਾ।
ਕੋਈ ਯਾਰ ਆਦੇ ਜਿਹਦਾ ਟਾਈਮ ਸੈੱਟ ਆ ਗਿਆ ਉਹਦੇ ਉੱਡ ਜਾਂਦੇ।
ਹੂੰ
ਹੁਣ ਭੁੱਟੋ ਦੇ ਉੱਡਦੇ ਆ, ਆਲੂ ਬੁਖਾਰੇ ਨਾਲ ਉੱਡਿਆ।
ਹੂੰ
ਪਿਛਲੇ ਸਾਲ ਲੋਕ ਛਾਂਗੇ, 2 ਸਾਲ ਹੋ ਗਏ ਭੁੱਟੋ ਨੇ ਆਲੂ ਬੁਖਾਰੇ ਨਾਲ ਹੀ ਛਾਂਗਿਆ।
ਭੁੱਟੋ ਨੇ ਵਧੀਆ ਬਾਜੀ ਦਿੱਤੀ ਆ। ਸਹੀ ਗੱਲ ਆ ਜੀ।
ਜੇ ਅੱਜ ਦੀ ਘੜੀ ਜੇ ਕੋਈ ਬੈਸਟ ਪਲੇਅਰ ਕੱਢਣਾ ਹੋਵੇ ਤਾਂ ਉਹਨਾਂ ਗੱਲ ਸੁਣ ਲੈ, ਉਹਦੇ 'ਚ ਜਿਹੜੀਆਂ ਵੱਡੀਆਂ ਬਾਜ਼ੀਆਂ ਜਿੱਤੀਆਂ ਨੇ ਤਾਂ ਉਹਦੇ 'ਚ ਇੱਕ ਜ਼ਿਕਰ ਭੁੱਟੋ ਦਾ ਜ਼ਰੂਰੀ ਹੈ, ਰਾਜ ਬਰੂ ਵਾਲੇ ਦਾ ਜ਼ਰੂਰੀ ਹੈ, ਗੁਲਜ਼ਾਰ ਸਿੱਧਵਾਂ ਦਾ ਜ਼ਰੂਰੀ ਹੈ।
ਭੁੱਟੋ ਦਾ ਵੀ ਨੰਬਰ ਆਉਂਦਾ ਹੈ ਵਿੱਚ। ਹੂੰ ਜ਼ਰੂਰੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਮੈਂ ਤਾਂ ਇਹਨਾਂ ਤਿੰਨ ਬੰਦਿਆਂ ਨੂੰ ਖਿਡਾਰੀ ਮੰਨਦਾ, ਹੋਰ ਤਾਂ ਕਿਸੇ ਨੂੰ ਮੈਂ ਖਿਡਾਰੀ ਨਹੀਂ ਮੰਨਦਾ, ਜਿਨ੍ਹਾਂ ਦੇ ਵੱਡੇ ਬਾਜ਼ੀਆਂ 'ਚ ਉੱਡੇ ਆ।
ਬਿਲਕੁਲ। ਵੱਡੀਆਂ ਬਾਜ਼ੀਆਂ ਜਿੱਤਣੀਆਂ, ਸਹੀ ਗੱਲ ਹੈ ਜੀ,
ਹਾਂ, ਹੁਣ ਭਾਵੇਂ ਮੈਂ ਦੀ ਗੱਲ ਸੁਣ ਲੈ, ਸੁੱਖ ਰਾਏ ਤੋਂ ਮੈਂ ਹਿੱਸਾ ਲਿਆਇਆ, ਮੇਰਾ ਚੌਥੇ ਨੰਬਰ ਤੇ ਰਿਹਾ, ਮੈਂ ਖਿਡਾਰੀਆਂ 'ਚ ਥੋੜ੍ਹੀ ਗਿਣਦਾ।
ਸਹੀ ਗੱਲ ਹੈ ਜੀ।
ਹਾਂ, ਉੱਡਿਆ ਜਿਨ੍ਹਾਂ ਦੇ ਉੱਡਿਆ ਉਹ ਖਿਡਾਰੀ ਹੈ, ਤਿੰਨੇ ਬੰਦੇ ਵੱਡੀਆਂ ਬਾਜ਼ੀਆਂ ਤੇ ਉੱਡੇ ਆ।
ਸੋ ਦੋਸਤੋ, ਜੇ ਲਾਉਣਾ ਵੀ ਆਲੂ ਬੁਖਾਰਾ ਜਾਂ ਤੁਹਾਡੇ ਕੋਲ ਗੇਮ ਹੈ ਨਹੀਂ ਆ, ਬਾਈ ਜੀ ਨੇ ਦੱਸਤਾ ਇਹ ਟਾਈਮ ਤੇ ਪੰਗਾ ਲਓ ਨਹੀਂ ਆਲੂ ਬੁਖਾਰੇ ਵਾਲਾ।
ਨਾ ਲਾ ਸਕਦੇ ਹੋ ਯਾਰ, ਲੱਗਦਾ ਇਸੇ ਟਾਈਮ ਸਾਰੇ ਲਾਉਂਦਾ ਹੈ।
ਜੇ ਤੁਹਾਨੂੰ ਕੋਈ ਕਹਿ ਜਾਂਦਾ ਵੀ ਐਂ ਲਾਓ ਐਂ ਲਾਓ, ਕਿਸੇ ਦੇ ਕਹੇ ਆਲੂ ਬੁਖਾਰਾ ਨਾ ਲਾਓ, ਵਧੀਆ ਰਹੋਗੇ।
ਲਾਲੂ ਬੁਖਾਰੇ ਦਾ ਪੰਗਾ ਨਾ ਲਓ। ਹਾਂ ਹਾਂ, ਵਿੱਚ ਹਾਂ
ਆ ਬਾਈ ਜੀ ਨੇ ਦੱਸਤਾ ਵੀ 11 ਤੋਂ 12 ਦੇ ਵਿੱਚ ਵਿੱਚ ਲੱਗੂਗਾ। ਸੋ ਸਾਨੂੰ ਬਹੁਤ ਬੰਦੇ ਕਹਿੰਦੇ ਸੀ ਗੇਮ ਬਾਰੇ ਕੋਈ ਦੱਸਦਾ ਨਹੀਂ ਹੁੰਦਾ, ਬਾਈ ਜੀ ਨੇ ਅੱਧੀ ਗੇਮ ਤੁਹਾਨੂੰ ਦੱਸਤੀ, ਬਾਕੀ ਗੇਮ ਦਿਮਾਗ 'ਚ ਆ, ਦਿਮਾਗ 'ਚ ਆ, ਉੱਡਣਗੇ।
ਅੱਧੀ ਕੀ ਪੂਰੀ ਗੇਮ ਹੈ ਯਾਰ, ਲਾ ਕੇ ਦੇਖੋ ਉੱਡਣਗੇ ਕਬੂਤਰ ਯਾਰ, ਗਾਰੰਟੀ ਆ ਯਾਰ ਮੇਰੀ।
ਠੀਕ ਹੈ ਜੀ, ਧੰਨਵਾਦ।
ਹੋਰ ਦੱਸ ਬਾਕੀ ਯਾਰ ਹੋਰ ਜਿਹੜਾ ਕੁਛ ਫੋਨ ਤੇ ਪਤਾ ਕਰਨਾ ਕਰ ਲਓ।
ਸੋ ਦੋਸਤੋ, ਸਾਡਾ ਚੈਨਲ ਫੋਨ ਕਰ ਲਓ, ਫੋਨ ਬਾਈ ਨਾਲ ਗੱਲ ਕਰ ਰਹੇ ਹੋ ਜਦੋਂ ਮਰਜ਼ੀ।
ਹਾਂ, ਫੋਨ ਕਰ ਲਿਓ 9463213953। ਕਦੋਂ
9462313953 ਨੰਬਰ ਆ ਜੀ।
ਗੇਮ ਪਤੀ ਪੁੱਛ ਸਕਦੇ ਹੋ, ਜਮਾ ਫ੍ਰੀ, ਕੋਈ ਪੈਸਾ ਨਹੀਂ, ਕੋਈ ਟੱਕਾ ਨਹੀਂ। ਠੀਕ ਹੈ,
ਤੇ ਬਾਈ ਜੀ, ਕੋਈ ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ ਜੀ?
ਬਸ ਹੋਰ ਆਪਾਂ ਤਾਂ ਦੱਸਤਾ ਵੀ ਜੇ ਕੋਈ ਵੀ ਚਾਹੇ ਦੁਸ਼ਮਣ ਹੈ ਯਾਰ, ਮੈਨੂੰ ਉਹ ਵੀ ਫੋਨ ਕਰਦੇ, ਉਹਨੂੰ ਵੀ ਦੱਸੂਗਾ। ਠੀਕ ਆ, ਆਪਾਂ ਨੇ ਆਹੀ ਸਾਲ ਦੀ ਬਾਜ਼ੀਆਂ ਦਾ ਆਪਾਂ ਨੇ ਲੰਘਾਤਾ।
ਠੀਕ ਹੈ ਜੀ,
ਹਾਂ, ਗਾਹਾਂ ਜਵਾਕ ਨੇ ਇਹਨਾਂ ਨੇ ਛੱਡਣੇ ਹੋਏ ਛੱਡ ਲੈਣਗੇ, ਆਪਾਂ ਤਾਂ ਜੋੜੇ ਵੀ 7-8 ਹੀ ਲਾਏ ਐਤਕੀ।
ਠੀਕ ਹੈ ਜੀ,
ਹਾਂ, ਕਬੂਤਰਾਂ ਪ੍ਰਤੀ ਸ਼ੌਂਕ ਘੱਟ ਗਿਆ, ਨਿਗਾਹ ਨਹੀਂ ਜਦੋਂ ਰਹਿੰਦੇ ਨਹੀਂ ਗੇ।
ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਫਿਰਦਾ ਕੱਟਿਆ, ਬਾਕੀ ਆ ਦੁਸ਼ਮਣੀਆਂ ਜਿਹੜੀਆਂ ਪੈਣ ਲੱਗੀਆਂ ਇਹਨਾਂ ਤੋਂ
ਫਿਰਦਾ ਕਬੂਤਰ ਕੱਟਿਆ ਜਾਂਦਾ ਬਾਕੀ ਹੁਣ,
ਇਹ ਵਾਧੂ ਦੀਆਂ ਨੇ।
ਡਰਨ ਲੱਗਿਆ। ਹੁਣ ਤਾਂ ਸਿੱਧਾ ਘਰੋਂ ਆ ਕੇ ਧਮਕਾਉਣ ਵਾਲੀ ਗੱਲ ਹੋ ਰਹੀ ਹੈ ਇਹਨਾਂ ਦੀ।
ਸਹੀ ਗੱਲ ਹੈ, ਬਿਲਕੁਲ ਜੀ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ ਹਾਂ,
ਕਬੂਤਰਬਾਜ਼ੀ ਆ ਜਿਹੜੀ ਹੁਣ ਜਿਹੜੀ ਬੇਵੱਸ ਬੰਦੇ ਦੇ ਬਾਹਰੋਂ ਹੁੰਦੀ ਜਾਂਦੀ ਆ।
ਬਸ
ਜੇ ਚਾਰ ਬੰਦੇ ਆ ਤੁਹਾਡੇ ਨਾਲ, ਤੁਹਾਡੇ ਕੋਲ ਕੁੱਲ ਮਣੀ ਮਟੀਰੀਅਲ ਸਾਰਾ ਕੁਝ ਹੈਗਾ, ਤਾਂ ਤੁਹਾਡੀ ਕਾਮਯਾਬੀ ਆ, ਨਹੀਂ ਨਹੀਂ।
ਹਾਂ ਹਾਂ, ਸ਼ੌਂਕ ਮਹਿੰਗਾ ਬਾਈ, ਪੈਸਾ ਬਹੁਤ ਖਰਚ ਹੁੰਦਾ, ਕੋਈ ਇਹ ਸੌਖਾ ਸ਼ੌਂਕ ਨਹੀਂ ਹੈਗਾ ਕਬੂਤਰ ਉਡਾਉਣਾ।
ਇੱਕ ਗੱਲ ਹੋਰ ਆ ਬਾਈ, ਹੁਣ ਜਿਵੇਂ ਆਪਾਂ ਕਹਿ ਦਿੰਦੇ ਆ, ਮੰਨ ਲਓ ਇੱਕ ਪਾਸੇ ਤਾਂ ਹੁਣ ਮੋਰ ਸਵੇਰ ਦਾ ਬੈਠਾ ਧੁੱਪੇ ਮੱਚੀ ਜਾਂਦਾ ਕੋਠੇ ਤੇ ਵੀ ਤੇ ਬਾਜੀ ਤੇ ਵੀ, ਇੱਕ ਬੰਦਾ ਸੁੱਤਾ ਪਿਆ ਕਮਰੇ 'ਚ ਉੱਠ ਕੇ ਜਾਂਦਾ ਦੁਪਹਿਰੇ 'ਚ ਦੇਖ ਕੇ ਉੱਲਾ ਲਾ ਆਉਂਦਾ, ਉਹ ਬਾਜੀ ਜਿੱਤ ਲੈਂਦਾ।
ਹਾਂ,
ਫਿਰ ਆਹ ਗੱਲਾਂ ਕਰਕੇ ਵੀ ਮਨ ਦੁਖੀ ਹੋਣ ਲੱਗ ਗਏ।
ਇਹ ਮਨ, ਹਾਂ ਬਹੁਤ ਮਨ ਦੁਖੀ, ਬਹੁਤ ਵਾਰੀ ਇਹ ਦੁਰਘਟਨਾ ਹੋਈ ਹੈ।
ਵਿੱਚ ਕਾਪੀਆਂ ਵਾਲਿਆਂ ਨੂੰ ਵੀ ਬੰਦਿਆਂ ਦੇ ਅੱਖੀ ਘੱਟਾ ਪੈ ਜਾਂਦਾ, ਉਹਨਾਂ ਨੂੰ ਵੀ ਵਿੱਚ ਕਬੂਤਰ ਨਹੀਂ ਦਿੰਦੇ ਹੈਗੇ।
ਹਾਂ ਹਾਂ ਹਾਂ, ਉਹਨਾਂ ਪ੍ਰਤੀ ਵੀ ਹੋ ਜਾਂਦਾ, ਜਿਵੇਂ ਕਬੂਤਰ ਤਾਹਾਂ ਖੜਾ ਕੱਟਿਆ ਜਾਂਦਾ ਹੈ, ਹੁਣ ਉਹਨਾਂ ਪ੍ਰਤੀ ਬਹੁਤ ਕੁਝ ਹੁੰਦਾ ਜਦੋਂ ਤਾਹਾਂ ਖੜਾ ਕਬੂਤਰ ਕੱਟਿਆ ਜਾਂਦਾ।
ਹੂੰ ਹੂੰ
ਹੁਣ ਮੇਰਾ ਕਬੂਤਰ ਉੱਥੇ ਕੱਟਿਆ ਗਿਆ, ਤਾਹਾਂ ਖੜਿਆ, ਬੁਰਜ ਹਰੀ ਦੁੱਲੇ ਦੇ ਪਿੰਡ।
ਹੂੰ ਹੂੰ
ਉਹਦੀ ਅੱਜ ਵੀ ਮੇਰੇ ਮਨ 'ਚ ਰਹਿੰਦੀ ਹੈ ਯਾਰ, ਜੇ ਮੈਂ ਹੁੰਦਾ ਖਬਰ ਨਹੀਂ ਦਿਖਾ ਦਿੰਦਾ।
ਬਿਲਕੁਲ ਜੀ, ਬਿਲਕੁਲ।
ਹੈ।
ਬਿਲਕੁਲ।
ਹੁਣ ਉਹਨਾਂ ਨੇ ਕੁਝ ਲੋਕ ਕਹਿੰਦੇ ਕਬੂਤਰ ਚੱਲਿਆ ਗਿਆ, ਕੁਝ ਕਹਿੰਦਾ ਵਗ ਗਿਆ।
ਵਗ ਗਿਆ ਜੀ।
ਜਿਵੇਂ ਹੁਣ ਚੀਨਾ ਕਹਿੰਦਾ ਸਾਨੂੰ ਕਬੂਤਰ ਦਿਖੀ ਗਿਆ ਚੀਨਾ ਤੇ ਵਿੱਕੀ ਕਹਿੰਦਾ।
ਨਹੀਂ ਨਹੀਂ, ਵਗ ਗਿਆ ਯਾਰ, ਕਿੱਦੇ ਮਾਰਿਆ
ਯਾਰ, ਉਹਨਾਂ ਬੰਦਿਆਂ ਦੇ ਕਹਿਣ ਦੀ ਗੱਲ ਆ ਵੀ ਸਾਨੂੰ ਕਬੂਤਰ ਦਿਖੀ ਗਿਆ।
ਹੂੰ ਹੂੰ ਹੂੰ।
ਫੇਰ ਕਿਵੇਂ ਕਿਹੜੇ ਕਿਹੜੇ।
ਪਰ ਉਹਨਾਂ ਨੇ ਜਾਣੀ ਕਿ ਕਾਪੀ ਵਾਲੇ ਨੇ ਨਹੀਂ ਮੰਨਿਆ ਹੈਗਾ ਜਦੋਂ ਕਬੂਤਰ ਦੇਖਦਾ ਸੀ।
ਹਾਂ, ਜਦੋਂ ਲੱਡੂ ਦਿਖਾਉਂਦਾ ਸੀ ਉਹ ਨਹੀਂ ਆਇਆ, ਉਹਦਾ ਦੁੱਖ ਇਹੋ ਜਿਹੀਆਂ ਗੱਲਾਂ ਦਾ ਹੋ ਜਾਂਦਾ। ਚੱਲ ਮੈਂ ਤਾਂ ਉਹਦੇ ਭੁੱਲ ਗਿਆ, ਮੈਂ ਲੌਂਗੀ ਪਿੰਡ ਬਾਜੀ ਜਿੱਤਿਆ, ਬਹੁਤ ਤਕੜੀ ਫੋੜ ਜਿੱਤਿਆ, ਮੇਰੇ ਤਾਂ ਕੋਈ ਗੱਲ ਚੇਤੇ ਨਹੀਂ। ਹੋਰ ਬੰਦਾ ਹੁੰਦਾ ਉਮਰਾਂ ਭਰ ਬੈਠੀ ਰਹਿੰਦੀ। ਹੋਰ ਵੀ ਬਹੁਤ ਇਤਿਹਾਸਕ ਬਾਜ਼ੀਆਂ ਇਹੋ ਜਿਹੀਆਂ ਜਿਹੜਾ ਵੀ ਕਈ ਵਾਰੀ ਹੋਇਆ।
ਠੀਕ ਹੈ ਜੀ। ਸੋ ਬਹੁਤ ਵਾਰੀ ਆਉਣੀ ਜਾਣੀ ਕਰ ਜਾਂਦਾ, ਕਈ ਵਾਰੀ ਕਬੂਤਰ ਟਾਈਮ 'ਚ ਕੱਟਿਆ ਜਾਂਦਾ ਜਾਂ 2 ਮਿੰਟ ਪਹਿਲਾਂ ਕਿਸੇ ਪਾਸੇ ਆ ਗਿਆ। ਬਹੁਤ ਬਾਜ਼ੀਆਂ ਤੇ ਹੋ ਜਾਂਦੀ ਆ। ਸੋ ਦੋਸਤੋ, ਸੋ ਬਹੁਤ ਵਧੀਆ ਲੱਗਿਆ ਬਾਈ ਜੀ ਨਾਲ ਮਿਲ ਕੇ, ਧੰਨਵਾਦ ਜੀ ਗੱਲ ਕਰਨ ਲਈ। ਸੋ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਧੰਨਵਾਦ।